ਮਨਦੀਪ ਰਿੰਪੀ ਦੇ ਨਾਵਲ ਜ਼ਿੰਦਗੀ ਪਰਤ ਆਈ ਦੀ ਅਗਲੀ ਕੜੀ। ਜਦੋਂ ਵੀ ਖੁਸ਼ੀ ਆਪਣੇ ਪੇਕੇ ਘਰ ਆਉਂਦੀ ਤਾਂ ਬੇਬੇ ਮੇਰੇ ਵਿਆਹ ਦੀ ਗੱਲ ਛੇੜ ਕੇ ਬਹਿ ਜਾਂਦੀ, ਪਰ ਹੁਣ ਵਾਲੀ ਖੁਸ਼ੀ ਤੇ ਪਹਿਲਾਂ ਵਾਲੀ ਖੁਸ਼ੀ ਵਿੱਚ ਬਹੁਤ ਫਰਕ ਸੀ। ਪਤਾ ਨਹੀਂ ਭੈਣ ਭਰਾਵਾਂ ਦੇ ਦਿਲਾਂ ਵਿੱਚ ਫਰਕ ਵਕਤ ਨਾਲ ਕਿੱਥੋਂ ਆ ਜਾਂਦਾ ਹੈ। ਉਹੀ ਭੈਣ ਭਰਾ ਜਿਹੜੇ ਇੱਕ ਦੂਜੇ ਦੇ ਝਰੀਟ ਲੱਗਣ ਤੇ ਰੋ ਰੋ ਅੱਖਾਂ ਸੁਜਾ ਲੈਂਦੇ, ਹੁਣ ਇੱਕ ਦੂਜੇ ਦੀ ਰੂਹ ਦੇ ਜ਼ਖਮਾਂ ਨੂੰ ਅਣਗੌਲਿਆਂ ਕਰ ਪੀੜ ਨੂੰ ਹੋਰ ਡੂੰਘਾ ਕਰਦੇ। ਖੁਸ਼ੀ ਨੇ ਮੇਰੇ ਵਿਆਹ ਸੰਬੰਧੀ ਕਿਸੇ ਵੀ ਗੱਲ ਤੇ ਹੁੰਗਾਰਾ ਭਰਨਾ ਛੱਡ ਦਿੱਤਾ। ਖੁਸ਼ੀ ਦੇ ਦੋਵੇਂ ਪੁੱਤ ਸੁੱਖ ਨਾਲ ਇੱਕ 8ਵੀਂ ਤੇ ਦੂਜਾ 6ਵੀਂ ਸਨ। ਇਸ ਵਾਰ ਤਾਂ ਹੱਦ ਹੀ ਹੋ ਗਈ ਜਦੋਂ ਬੇਬੇ ਨੇ ਅੱਗੇ ਵਾਂਗੂ ਖੁਸ਼ੀ ਤੇ ਉਸਦੇ ਹਮਸਫਰ ਸਾਹਮਣੇ ਮੇਰਾ ਘਰ ਵਸਦਾ ਵੇਖਣ ਦੀ ਆਪਣੀ ਆਖਰੀ ਖੁਆਇਸ਼ ਬਾਰੇ ਦੱਸਿਆ ਤਾਂ ਖੁਸ਼ੀ ਗੁੱਸੇ ਨਾਲ ਮੱਥੇ ਨੂੰ ਇਕੱਠਾ ਕਰਕੇ ਕਹਿਣ ਲੱਗੀ, "ਕਿਆ ਬੇਬੇ, ਹਰ ਵੇਲੇ ਇੱਕੋ ਰੱਟ ਲਾਈ ਰੱਖਦੀ ਐ ਤੂੰ। ਹੁਣ ਉਮਰ ਹੈ ਕੋਈ ਦੀਦੀ ਦੀ ਵਿਆਹ ਕਰਾਉਣ ਦੀ? ਜਦ ਕਹਿੰਦੇ ਸੀ ਸਾਰੇ ਵਿਆਹ ਲਈ, ਉਦੋਂ ਤਾਂ ਆਕੜਾਂ ਦਾ ਪਹਾੜ ਸਿਰ ਤੇ ਲੱਦੀ ਫਿਰਦੀ ਸੀ, ਕਿਸੇ ਦੀ ਨਹੀਂ ਸੀ ਸੁਣਦੀ। ਹੁਣ ਇਸ ਉਮਰ ਵਿੱਚ ਵਿਆਹ ਕਰਵਾ ਕੇ ਕੀ ਕਰਨਾ? ਲੋਕੀ ਹੱਸਣਗੇ, ਕਹਿਣਗੇ ਬੁੱਢੀ ਹੋ ਕੇ ਸੁੱਝੀ ਵਿਆਹ ਦੀ।" ਖੁਸ਼ੀ ਦੇ ਮੂੰਹੋਂ ਆਪਣੀ ਲਾਡਲੀ ਪੋਤੀ ਲਈ ਵੱਟਿਆਂ ਤੋਂ ਵੀ ਭਾਰੇ ਲਫ਼ਜ਼ ਸੁਣ ਬੇਬੇ ਦਾ ਕਾਲਜਾ ਬਹਿ ਗਿਆ ਤੇ ਉਸ ਦੀਆਂ ਬੁੱਢੀਆਂ ਅੱਖਾਂ ਭਰ ਆਈਆਂ। ਬੇਬੇ ਤਾਂ ਭੁੱਲ ਹੀ ਗਈ ਸੀ ਕਿ ਮੈਂ ਕਮਰੇ ਨਾਲ ਬਣੇ ਬਾਥਰੂਮ ਵਿੱਚ ਹੀ ਹਾਂ, ਜਿੱਥੇ ਕਮਰੇ ਚੋਂ ਉਘੜਦੀਆਂ ਸਾਹਾਂ ਦੀਆਂ ਆਵਾਜ਼ਾਂ ਵੀ ਸਾਫ਼ ਸੁਣਾਈ ਦਿੰਦੀਆਂ ਨੇ। ਬੇਬੇ ਨੇ ਸੋਚ ਕੇ ਕਿਧਰੇ ਮੇਰਾ ਧਿਆਨ ਉਹਨਾਂ ਗੱਲਾਂ ਵਿੱਚ ਨਾ ਖੁੱਭ ਜਾਵੇ, ਉਸ ਗੱਲ ਨੂੰ ਉੱਥੇ ਹੀ ਠੱਪ ਕਰ ਹੋਰ ਗੱਲਾਂ ਤੋਰ ਲਈਆਂ। ਪਰ ਉਹੀ ਹੋਇਆ ਜਿਹਦਾ ਬੇਬੇ ਨੂੰ ਡਰ ਸੀ। ਮੈਂ ਤਾਂ ਖੁਸ਼ੀ ਦੀਆਂ ਸਾਰੀਆਂ ਕੌੜੀਆਂ ਗੱਲਾਂ ਜ਼ਿਹਨ ਵਿੱਚ ਜਜ਼ਬ ਕਰ ਲਈਆਂ ਸਨ। ਮੈਂ ਬਾਥਰੂਮ ਵਿੱਚ ਲੱਗੇ ਵੱਡੇ ਸ਼ੀਸ਼ੇ ਵਿੱਚ ਆਪਣੇ ਆਪ ਨੂੰ ਵੇਖਣ ਲੱਗੀ। ਮੈਨੂੰ ਇੰਜ ਲੱਗਿਆ ਜਿਵੇਂ ਮੇਰੀਆਂ ਰਹਿੰਦੀਆਂ ਖੂੰਹਦੀਆਂ ਸਦਰਾਂ ਮਨ ਦੀਆਂ ਕੰਧਾਂ ਨਾਲ ਟੱਕਰਾਂ ਮਾਰ-ਮਾਰ ਲਹੂ ਲੁਹਾਨ ਹੋਣ ਲੱਗ ਪਈਆਂ ਹੋਣ। ਮੇਰੀ ਰੂਹ ਪਹਿਲਾਂ ਹੀ ਤਰਨ ਦੇ ਅਲਫਾਜ਼ਾਂ ਨਾਲ ਛਲਨੀ ਹੋਈ ਪਈ ਸੀ, ਪਰ ਹੁਣ ਮੇਰੀ ਸਕੀ ਭੈਣ ਦੇ ਲਫ਼ਜ਼ਾਂ ਨੇ ਹੋਰ ਬੇਦਰਦੀ ਨਾਲ ਭਰੁੰਨ ਦਿੱਤੀ। ਮੇਰੇ ਹੰਝੂਆਂ ਦੀ ਸਿੱਲ ਤੇ ਜ਼ਖਮੀ ਸਦਰਾਂ ਦੀ ਪੀੜ ਨਾਲ ਮੇਰਾ ਸਾਹ ਘੁੱਟਣ ਲੱਗਿਆ। ਅਚਾਨਕ ਮੈਨੂੰ ਇੰਜ ਲੱਗਿਆ ਜਿਵੇਂ ਇਹ ਵੱਡਾ ਸ਼ੀਸ਼ਾ ਅੱਜ ਫੇਰ ਮੇਰੇ ਤੇ ਹੱਸ ਰਿਹਾ ਹੋਵੇ। ਮੈਨੂੰ ਸ਼ੀਸ਼ੇ ਕੋਲੋਂ ਸ਼ਰਮਿੰਦਗੀ ਮਹਿਸੂਸ ਹੋਣ ਲੱਗੀ ਤੇ ਮੈਂ ਸ਼ੀਸ਼ੇ ਤੋਂ ਮੂੰਹ ਮਰੋੜ ਕੇ ਪਰ੍ਹਾਂ ਜਾ ਕੇ ਖੜ੍ਹ ਗਈ। ਪਰ ਕਿੰਨੀ ਕੁ ਦੇਰ ਇੰਜ ਬਾਥਰੂਮ ਵਿੱਚ ਖੜ੍ਹੀ ਰਹਿੰਦੀ? ਫਿਰ ਮੈਂ ਆਪਣੀ ਮਾਂ ਨੂੰ ਚੇਤੇ ਕਰ ਹਿੰਮਤ ਤੇ ਹੌਸਲੇ ਨਾਲ ਆਪਣੇ ਚਿਹਰੇ ਤੇ ਮੁਸਕਰਾਹਟ ਦੇ ਕੁਝ ਫੰਬੇ ਧਰ ਬਾਥਰੂਮ ਚੋਂ ਬਾਹਰ ਆ ਬੇਬੇ ਕੋਲ ਬਹਿ ਗਈ। ਭਾਵੇਂ ਬੇਬੇ ਨੂੰ ਮੇਰੇ ਬੁੱਲ੍ਹਾਂ ਤੇ ਪਸਰੀ ਖੁਸ਼ਕੀ ਭਰੀ ਮੁਸਕਰਾਹਟ ਨੇ ਟੁੰਬ ਦਿੱਤਾ, ਪਰ ਫਿਰ ਵੀ ਬੇਬੇ ਖੁਸ਼ੀ ਨਾਲ ਹੋਰ-ਹੋਰ ਗੱਲਾਂ ਵਿੱਚ ਰੁੱਝੀ ਹੋਣ ਦਾ ਵਹਿਮ ਸਿਰਜਣ ਵਿੱਚ ਕਾਮਯਾਬ ਹੋਣ ਦੀ ਅਸਫਲ ਕੋਸ਼ਿਸ਼ ਕਰਦੀ ਰਹੀ। ਮੈਂ ਝੂਠੀ ਮੂਠੀ ਦੀ ਮੁਸਕਰਾਹਟ ਭਰੀਆਂ ਗੱਲਾਂ ਕਰ ਬੇਬੇ ਦੇ ਵਹਿਮ ਨੂੰ ਕਾਮਯਾਬ ਬਣਾਉਣਾ ਚਾਹੁੰਦੀ ਸਾਂ, ਕਿਉਂਕਿ ਮੈਂ ਵੀ ਨਹੀਂ ਸੀ ਚਾਹੁੰਦੀ ਕਿ ਬੇਬੇ ਨੂੰ ਪਤਾ ਲੱਗੇ ਕਿ ਮੈਂ ਬੇਬੇ ਤੇ ਖੁਸ਼ੀ ਦੀਆਂ ਸਾਰੀਆਂ ਗੱਲਾਂ ਸੁਣ ਲਈਆਂ।
ਮੈਂ ਆਪਣੇ ਮਨ ਨੂੰ ਸਮਝਾਉਣ ਲੱਗੀ ਕਿ ਮੈਂ ਕੁਝ ਨਹੀਂ ਸੁਣਿਆ, ਪਰ ਇੰਜ ਵੀ ਕਦੇ ਮਨ ਸਮਝਿਆ ਕਿਸੇ ਦਾ? ਖੁਸ਼ੀ ਤਾਂ ਸ਼ਾਮ ਨੂੰ ਹੀ ਆਪਣੇ ਸਹੁਰੇ ਘਰ ਪਰਤ ਗਈ, ਪਰ ਇਸ ਵਾਰ ਖੁਸ਼ੀ ਦੀ ਆਮਦ ਨੇ ਮੇਰੀ ਜ਼ਿੰਦਗੀ ਦੀ ਦਿਸ਼ਾ ਤੇ ਦਸ਼ਾ ਹੀ ਬਦਲ ਕੇ ਰੱਖ ਦਿੱਤੀ। ਮੇਰੀਆਂ ਅੱਖਾਂ ਵਿੱਚ ਸਾਲਾਂ ਬਾਅਦ ਜੋ ਸੁਪਨੇ ਗੁਰਸੀਰਤ ਨੂੰ ਲੈ ਕੇ ਸਿਰ ਚੁੱਕਣ ਦੀ ਹਿਮਾਕਤ ਕਰਨ ਲੱਗੇ ਸਨ, ਉਹ ਮੁੜ ਟੋਟੇ-ਟੋਟੇ ਹੋ ਕੇ ਬਿਖਰ ਗਏ ਤੇ ਉਹ ਟੋਟੇ ਹੁਣ ਮੈਨੂੰ ਹਰ ਰੋਜ਼ ਜ਼ਖਮੀ ਕਰਦੇ ਤੇ ਨਾਸੂਰ ਬਣਨ ਲੱਗੇ। ਮੇਰੇ ਦਿਲ ਦਾ ਮਾਰੂਥਲ ਮੁੜ ਖੁਸ਼ਕ ਰੇਤ ਨਾਲ ਨੱਕੋ ਨੱਕ ਭਰ ਗਿਆ, ਜਿਸ ਵਿੱਚ ਹੁਣ ਕਿਸੇ ਵੀ ਫੁੱਲ ਦੇ ਖਿੜਨ ਦੀ ਕੋਈ ਗੁੰਜਾਇਸ਼ ਬਾਕੀ ਨਹੀਂ ਸੀ ਬਚੀ। ਮੇਰੇ ਇਸ ਮਾਰੂਥਲ ਰੂਪੀ ਦਿਲ ਵਿੱਚ ਉੱਗੀਆਂ ਕੰਡੇਦਾਰ ਝਾੜੀਆਂ ਮੈਨੂੰ ਦਿਨ ਰਾਤ ਚੋਭਾਂ ਮਾਰਦੀਆਂ। ਤਰਨ ਦੇ ਪੈਰ ਮੁੜ ਭਾਰੀ ਹੋ ਗਏ। ਮੇਰੀਆਂ ਇਸ ਵਾਰ ਬਹੁਤ ਖੇਚਲ ਨਾ ਕਰਨ ਦੀਆਂ ਨਸੀਹਤਾਂ ਤਰਨ ਨੂੰ ਬਹੁਤ ਰੜਕਦੀਆਂ। ਜਦੋਂ ਵੀ ਮੈਂ ਤਰਨ ਦੀ ਸਿਹਤ ਨੂੰ ਲੈ ਕੇ ਫਿਕਰਮੰਦ ਹੁੰਦੀ ਤਾਂ ਤਰਨ ਝੱਟ ਆਖਦੀ, ਦੀਦੀ, ਮੈਂ ਪਹਿਲਾਂ ਵੀ ਇੱਕ ਬੱਚੇ ਨੂੰ ਜਨਮ ਦੇ ਚੁੱਕੀ ਹਾਂ, ਮੈਨੂੰ ਤੁਹਾਡੇ ਨਾਲੋਂ ਵੱਧ ਪਤਾ ਹੈ ਅਜਿਹੀ ਹਾਲਤ ਵਿੱਚ ਕੀ ਕਰਨਾ ਚਾਹੀਦਾ ਹੈ। ਤੁਹਾਨੂੰ ਕੀ ਪਤਾ 9 ਮਹੀਨੇ ਬੱਚਾ ਕੁੱਖ ਵਿੱਚ ਰੱਖਣ ਦਾ ਅਹਿਸਾਸ ਕੀ ਹੁੰਦਾ ਹੈ? ਇਹ ਅਹਿਸਾਸ ਤਾਂ ਇੱਕ ਮਾਂ ਹੀ ਸਮਝ ਸਕਦੀ ਹੈ, ਪਰ ਅਫਸੋਸ ਤੁਹਾਡੇ ਹਿੱਸੇ ਇਹ ਅਹਿਸਾਸ ਆਇਆ ਹੀ ਨਹੀਂ ਤੇ ਨਾ ਹੀ ਹੁਣ ਕਦੇ ਆਉਣ ਦੀ ਕੋਈ ਆਸ ਹੀ ਬਚੀ ਹੈ। ਤਰਨ ਦੇ ਮੂੰਹੋਂ ਇੰਜ ਦਿਲ ਚੀਰਵੀਆਂ ਗੱਲਾਂ ਮੇਰੀ ਰੂਹ ਨੂੰ ਹਰ ਵਾਰ ਬੇਰਹਿਮੀ ਨਾਲ ਮਿੱਧ ਦਿੰਦੀਆਂ। ਮੈਂ ਅਕਸਰ ਸੋਚਾਂ ਵਿੱਚ ਪੈ ਜਾਂਦੀ ਕਿ ਮੈਂ ਕਰਾਂ ਵੀ ਤਾਂ ਕੀ ਕਰਾਂ, ਕਿਸ ਅੱਗੇ ਆਪਣੇ ਦਿਲ ਦਾ ਦੁੱਖ ਫਰੋਲਾਂ। ਬੇਬੇ ਕੋਲ? ਉਹ ਤਾਂ ਪਹਿਲਾਂ ਹੀ ਮਰਨ ਕਿਨਾਰੇ ਪਈ ਹੈ। ਮੈਂ ਸ਼ੁਰੂ ਤੋਂ ਹੀ ਜਜ਼ਬ ਕਰਨਾ ਸਿੱਖਿਆ ਸੀ ਤੇ ਹੁਣ ਵੀ ਚੁੱਪਚਾਪ ਜਜ਼ਬ ਕਰ ਰਹੀ ਸਾਂ। ਤਰਨ ਦੀਆਂ ਗੱਲਾਂ ਸੁਣ ਮੇਰਾ ਜੀ ਕਰਦਾ ਕਿ ਮੈਂ ਵੀ ਮਾਂ ਬਣਨ ਦਾ ਅਹਿਸਾਸ ਹੰਢਾਵਾਂ, ਆਪਣੀ ਕੁੱਖ ਵਿੱਚ ਕੜਛਣਾ ਲੈਂਦੇ ਆਪਣੀ ਰੂਹ ਦੇ ਹਿੱਸੇ ਨੂੰ ਮਹਿਸੂਸ ਕਰਾਂ। ਮੈਂ ਵੀ 9 ਮਹੀਨਿਆਂ ਦੀ ਉਡੀਕ ਦੀਆਂ ਤੰਦਾਂ ਬੁਣਾਂ ਤੇ ਇਹਨਾਂ ਤੰਦਾਂ ਤੋਂ ਉਪਜੇ ਅਹਿਸਾਸਾਂ ਰਾਹੀਂ ਆਪਣੀ ਰੂਹ ਤੇ ਮਾਂ ਸ਼ਬਦ ਨੂੰ ਉਕਰ ਦੇਵਾਂ ਹਮੇਸ਼ਾ ਲਈ, ਤਾਂ ਜੋ ਮੁੜ ਕੋਈ ਮੈਨੂੰ ਮਿਹਣਾ ਨਾ ਮਾਰੇ ਕਿ ਤੈਨੂੰ ਕੀ ਪਤਾ ਮਾਂ ਬਣਨਾ ਕੀ ਹੁੰਦਾ। ਜੇ ਮੈਂ ਕੁੱਖੋਂ ਕੋਈ ਜੀ ਨਹੀਂ ਜੰਮਿਆ ਤਾਂ ਕੀ ਹੋਇਆ? ਮੇਰੇ ਮਨ 'ਚ ਤਾਂ ਮਮਤਾ ਦਾ ਦਰਿਆ ਹਰ ਵੇਲੇ ਠਾਠਾਂ ਮਾਰਦਾ ਰਹਿੰਦਾ। ਕੋਈ ਇੱਕ ਵਾਰੀ ਵੇਖੇ ਤਾਂ ਸਹੀ। ਮੈਨੂੰ ਇੰਜ ਲੱਗਦਾ ਜਿਵੇਂ ਤਰਨ ਮੈਨੂੰ ਚੁਣੌਤੀ ਦੇ ਰਹੀ ਹੋਵੇ ਕਿ ਤੂੰ ਔਰਤ ਤਾਂ ਹੈ ਪਰ ਅਧੂਰੀ, ਨਾ ਤੂੰ ਜਵਾਨੀ ਦਾ ਸੁੱਖ ਭੋਗ ਸਕੀ ਤੇ ਨਾ ਹੀ ਮਾਂ ਬਣਨ ਦਾ ਸੁੱਖ ਤੇਰੇ ਹਿੱਸੇ ਆਇਆ। ਜਦੋਂ ਮੈਂ ਤਰਨ ਦੀਆਂ ਇਹਨਾਂ ਗੱਲਾਂ ਬਾਰੇ ਸੋਚਦੀ ਤਾਂ ਮੇਰਾ ਜੀ ਕਰਦਾ ਕਿ ਮੈਂ ਤਰਨ ਨੂੰ ਕਿਸੇ ਦੀ ਮਾਂ, ਕਿਸੇ ਦੀ ਪਤਨੀ ਬਣ ਕੇ ਵਿਖਾਵਾਂ, ਪਰ ਅਫਸੋਸ ਮੇਰੇ ਵਿੱਚ ਇੰਨੀ ਹਿੰਮਤ ਵੀ ਕਿੱਥੇ ਸੀ। ਮੈਂ ਤਾਂ ਆਪਣੇ ਪੇਕੇ ਘਰ ਦੀ ਇੱਕ ਸਾਊ ਧੀ ਸਾਂ, ਜਿਹਦੇ ਵਿਆਹ ਦੀ ਉਮਰ ਭਾਵੇਂ ਲੰਘਣ ਕਿਨਾਰੇ ਹੈ, ਪਰ ਫਿਰ ਵੀ ਜਿਹੜੀ ਘਰ ਦੇ ਜੀਆਂ ਦੀ ਰਜ਼ਾਮੰਦੀ ਤੋਂ ਬਿਨਾਂ ਕੋਈ ਕਦਮ ਨਹੀਂ ਚੁੱਕ ਸਕਦੀ। ਮੈਂ ਸੋਚਾਂ ਵਿੱਚ ਪਈ ਰਹਿੰਦੀ ਕਿ ਮੈਂ ਤਾਂ ਆਪਣੇ ਭੈਣ ਭਰਾ ਲਈ ਮਾਂ ਤੇ ਬਾਪ ਦੋਵਾਂ ਦੇ ਫਰਜ਼ ਪੂਰੇ ਕੀਤੇ, ਪਰ ਅਫਸੋਸ ਅੱਜ ਦੋਵੇਂ ਭੁੱਲ ਗਏ ਆਪਣੀ ਭੈਣ ਦੇ ਤਿਆਗ ਤੇ ਮੋਹ ਨੂੰ। ਦੋਵੇਂ ਕਦੋਂ ਦਾ ਭੁੱਲ ਚੁੱਕੇ ਨੇ ਕਿ ਜੇਕਰ ਮੈਂ ਹਾਲੇ ਤੱਕ ਕੁਆਰੀ ਬੈਠੀ ਹਾਂ ਤਾਂ ਉਹਨਾਂ ਦੇ ਸੁਪਨਿਆਂ ਦੀਆਂ ਪਲਾਂਘਾਂ ਨੂੰ ਅਸਮਾਨ ਦੇਣ ਲਈ, ਉਹਨਾਂ ਦੇ ਚੰਗੇ ਭਵਿੱਖ ਦੀ ਸਿਰਜਣਾ ਲਈ।
ਜੇਕਰ ਮੈਂ ਵੀ ਉਹਨਾਂ ਵਾਂਗੂ ਹੀ ਸੋਚਦੀ ਤਾਂ ਅੱਜ ਮੈਂ ਵੀ ਵਿਆਹ ਕਰਵਾ ਕੇ ਆਪਣੀ ਕੁੱਖੋਂ ਜਾਏ ਬੱਚਿਆਂ ਨਾਲ ਹੱਸਦੀ ਵਸਦੀ। ਹੁਣ ਕਿਸੇ ਨੂੰ ਕੋਈ ਦਰਦ ਨਹੀਂ ਮੇਰਾ, ਜਿਹਨੇ ਆਪਣੀ ਜਵਾਨੀ ਦੇ ਸੁਨਹਿਰੇ ਵਰ੍ਹੇ ਆਪਣੇ ਨਾਲ ਦਿਆਂ ਜੰਮਿਆਂ ਦਾ ਭਵਿੱਖ ਬਣਾਉਣ ਲਈ ਗੁਆ ਦਿੱਤੇ। ਮੈਨੂੰ ਇੰਜ ਲੱਗਦਾ ਹੈ ਕਿ ਜਿਵੇਂ ਅੱਜ ਕੱਲ੍ਹ ਮੈਨੂੰ ਘਰ ਵਿੱਚ ਸਿਫਰ ਸਮਝਿਆ ਜਾਣ ਲੱਗਿਆ। ਭਾਵੇਂ ਘਰ ਦਾ ਸਾਰਾ ਖਰਚ ਮੈਂ ਹੀ ਤੋਰਿਆ ਸੀ, ਪਰ ਫਿਰ ਵੀ ਇਹ ਘਰ ਮੇਰਾ ਨਹੀਂ। ਕਿਉਂ? ਕਿਉਂਕਿ ਮੈਂ ਇੱਕ ਧੀ ਹਾਂ। ਮੇਰਾ ਘਰ ਕਿੱਥੇ ਹੈ? ਮੈਂ ਆਪਣੇ ਆਪ ਨੂੰ ਹੀ ਤਰ੍ਹਾਂ ਤਰ੍ਹਾਂ ਦੇ ਸਵਾਲ ਕਰਦੀ ਰਹਿੰਦੀ। ਤਰਨ ਵੀ ਦਿਲ ਦੀ ਬਹੁਤ ਮਾੜੀ ਨਹੀਂ ਸੀ। ਕਹਿੰਦੇ ਨੇ ਜਿੱਥੇ ਦੋ ਭਾਂਡੇ ਹੋਣ ਉਹ ਖੜਕਦੇ ਹੀ ਨੇ। ਤਰਨ ਟੈਸਟ ਕਲੀਅਰ ਨਾ ਕਰ ਸਕਣ ਤੇ ਨੌਕਰੀ ਤੋਂ ਵਾਂਝੇ ਰਹਿਣ ਦਾ ਕਾਰਨ ਘਰ ਦੀ ਰੋਟੀ ਟੁੱਕ ਦੀਆਂ ਜ਼ਿੰਮੇਵਾਰੀਆਂ ਤੇ ਸੁੱਟਦੀ। ਉਹ ਮੈਨੂੰ ਸਵੇਰੇ ਸਵੇਰੇ ਤਿਆਰ ਹੋ ਕੇ ਸਕੂਲ ਜਾਂਦੀ ਨੂੰ ਵੇਖ ਕੇ ਅੰਦਰ ਹੀ ਅੰਦਰ ਕੁੜ੍ਹਦੀ ਰਹਿੰਦੀ ਤੇ ਮੇਰੇ ਨਾਲ ਹਰ ਵੇਲੇ ਬਹਿਸ ਕਰਨ ਲਈ ਤਿਆਰ ਰਹਿੰਦੀ। ਕਦੇ-ਕਦੇ ਤਾਂ ਤਰਨ ਬੇਬੇ ਨੂੰ ਵੀ ਸੁਣਾਉਣ ਲੱਗਦੀ, ਜੇ ਕਮਾਉਂਦੀ ਹੈ ਤਾਂ ਸਾਡੇ ਤੇ ਕਾਹਦਾ ਰੋਹਬ? ਜੇ ਛਾਬੇ ਚੋਂ ਪੱਕੀ ਪਕਾਈ ਚੁੱਕ ਕੇ ਖਾਣੀ ਤੇ ਘਰ ਦੀ ਛੱਤ ਥੱਲੇ ਰਹਿਣਾ ਤਾਂ ਘਰ ਦਾ ਖਰਚ ਤਾਂ ਕਰਨਾ ਹੀ ਪੈਣਾ। ਸਾਨੂੰ ਕੋਈ ਧੌਂਸ ਨਹੀਂ ਕਿਸੇ ਦੀ ਨੌਕਰੀ ਦੀ। ਜਦੋਂ ਬੇਬੇ ਗੁਰਬਾਜ਼ ਨੂੰ ਵੇਲੇ ਕੁਵੇਲੇ ਸਮਝਾਉਂਦੀ, ਆਪਣੀ ਭੈਣ ਕੋਲ ਵੀ ਥੋੜ੍ਹਾ ਬੈਠਿਆ ਕਰ, ਉਹਦੇ ਨਾਲ ਦਿਲ ਦੀਆਂ ਗੱਲਾਂ ਸਾਂਝੀਆਂ ਕਰਿਆ ਕਰ। ਗੁਰਬਾਜ਼ ਵੀ ਖਿਝ ਜਾਂਦਾ, ਬੇਬੇ ਹੁਣ ਮੈਂ ਨਿਆਣਾ ਨਹੀਂ ਆ ਜਿਹੜਾ ਤੂੰ ਮੈਨੂੰ ਸਮਝਾਉਂਦੀ ਰਹਿੰਦੀ ਆ। ਜਦੋਂ ਸਮਾਂ ਮਿਲਦਾ ਮੈਂ ਬੈਠਦਾ ਭੈਣ ਕੋਲ, ਹੁਣ ਹੋਰ ਕੀ ਕਰਾਂ, ਮੈਂ ਤਾਂ ਚਾਰੇ ਪਾਸੇ ਤੋਂ ਫਸਿਆ ਪਿਆ, ਬਾਲ ਬੱਚੇਦਾਰ ਹਾਂ, ਸਭ ਕੁਝ ਵੇਖਣਾ ਪੈਂਦਾ, ਆਪਣਾ ਘਰ ਤਾਂ ਨਹੀਂ ਪੱਟ ਸਕਦਾ। ਗੁਰਬਾਜ਼ ਦੇ ਇਹ ਬੋਲ ਸੁਣ ਬੇਬੇ ਚੁੱਪੀ ਵੱਟ ਮਰੀ ਮੁੱਕੀ ਪੈ ਜਾਂਦੀ। ਗੁਰਬਾਜ਼ ਭਾਵੇਂ ਆਪਣੇ ਦਫ਼ਤਰੀ ਰੁਝੇਵਿਆਂ ਕਾਰਨ ਮੇਰੇ ਲਈ ਵਿਹਲ ਨਹੀਂ ਸੀ ਕੱਢ ਪਾਉਂਦਾ, ਪਰ ਬੇਬੇ ਨੂੰ ਗੁਰਬਾਜ਼ ਦਾ ਇਹ ਰਵੱਈਆ ਬਹੁਤ ਚੁੱਭਦਾ। ਮੈਂ ਜਦੋਂ ਗੁਰਬਾਜ਼ ਨੂੰ ਵੇਖਦੀ ਤਾਂ ਮੈਨੂੰ ਇੰਜ ਲੱਗਦਾ ਜਿਵੇਂ ਉਹਦੇ ਮਨ ਅੰਦਰ ਵੀ ਖਿੱਚੋਤਾਣ ਜਿਹੀ ਹੁੰਦੀ ਰਹਿੰਦੀ ਹੋਵੇ। ਕਦੇ-ਕਦੇ ਗੁਰਬਾਜ਼ ਦਾ ਮਨ ਮੇਰੇ ਅਤੇ ਤਰਨ ਦੇ ਰਿਸ਼ਤਿਆਂ ਵਿੱਚ ਆਈ ਕੁੜੱਤਣ ਵਿੱਚ ਡੁੱਬ ਜਾਂਦਾ। ਉਹ ਚਾਹੁੰਦਾ ਹੋਇਆ ਵੀ ਤਰਨ ਨੂੰ ਕੁਝ ਨਹੀਂ ਸੀ ਕਹਿ ਪਾਉਂਦਾ। ਜੇ ਕਹਿੰਦਾ ਵੀ ਤਾਂ ਕਿੰਨੇ ਕਿੰਨੇ ਦਿਨ ਤਰਨ ਦੀ ਨਾਰਾਜ਼ਗੀ ਦੇ ਧੂੰਏਂ ਵਿੱਚ ਉਹਦੀ ਰੂਹ ਭੱਠੀ ਵਾਂਗੂ ਤਪਦੀ ਰਹਿੰਦੀ ਤੇ ਜੇਕਰ ਮੈਨੂੰ ਕੁਝ ਕਹਿਣ ਦੀ ਸੋਚਦਾ ਤਾਂ ਸ਼ਾਇਦ ਮੇਰੇ ਨਿਭਾਏ ਫਰਜ਼ਾਂ ਅੱਗੇ ਉਸ ਦੀ ਜ਼ੁਬਾਨ ਸੰਗ ਵਿੱਚ ਹੀ ਡੁੱਬ ਜਾਂਦੀ। ਮੈਂ ਆਪਣੇ ਆਪ ਨੂੰ ਸਕੂਲ ਦੇ ਬੱਚਿਆਂ ਵਿੱਚ ਰੁੱਝੀ ਰਹਿਣ ਦੀ ਜੱਦੋ-ਜ਼ਹਿਦ ਕਰਦੀ ਰਹਿੰਦੀ। ਹੁਣ ਮੈਂ ਆਪਣੇ ਭੈਣ ਭਰਾਵਾਂ ਦੇ ਮੂੰਹ ਮੋੜਦੇ ਦਿਲਾਂ ਤੋਂ ਅੱਕ ਗਈ ਤੇ ਸੋਚਦੀ ਕਿ ਠੀਕ ਹੀ ਤਾਂ ਹੈ, ਆਖਰ ਕਦੋਂ ਤੱਕ ਉਹ ਮੇਰੀ ਦਖਲਅੰਦਾਜ਼ੀ ਝੱਲਣ ਆਪਣੀ ਜ਼ਿੰਦਗੀ ਵਿੱਚ। ਹੁਣ ਮੈਂ ਉਹਨਾਂ ਬੱਚਿਆਂ ਨੂੰ ਜ਼ਿਆਦਾ ਤਵੱਜੋ ਦਿੰਦੀ ਜਿਹੜੇ ਪੜ੍ਹਾਈ ਵਿੱਚ ਤਾਂ ਬਹੁਤ ਹੁਸ਼ਿਆਰ ਸਨ, ਪਰ ਆਪਣੀਆਂ ਆਰਥਿਕ ਥੋੜਾਂ ਕਾਰਨ ਪੜ੍ਹਾਈ ਵਿੱਚ ਵਿਚਾਲੇ ਛੱਡਣ ਲਈ ਬੇਵੱਸ ਹੋ ਜਾਂਦੇ। ਮੈਂ ਉਹਨਾਂ ਦੀ ਵੇਲੇ ਕੁਵੇਲੇ ਹਮੇਸ਼ਾ ਮਦਦ ਲਈ ਤਿਆਰ ਬਰ ਤਿਆਰ ਰਹਿੰਦੀ। ਉਹਨਾਂ ਬੱਚਿਆਂ ਨੂੰ ਤੇ ਉਹਨਾਂ ਦੇ ਮਾਪਿਆਂ ਨੂੰ ਸਕੂਲ ਤੋਂ ਮੂੰਹ ਨਾ ਮੋੜਨ ਲਈ ਹੱਲਾਸ਼ੇਰੀ ਦਿੰਦੀ। ਮੈਂ ਕਮਜ਼ੋਰ ਬੱਚਿਆਂ ਲਈ ਸਕੂਲ ਵਿੱਚ ਓਵਰਟਾਈਮ ਵੀ ਲਾਉਣ ਲੱਗ ਪਈ ਸਾਂ। ਹੁਣ ਮੈਂ ਤਰਨ ਜਾਂ ਗੁਰਬਾਜ਼ ਨੂੰ ਕੋਈ ਵੀ ਸਲਾਹ ਦੇਣ ਤੋਂ ਪਹਿਲਾਂ ਮੁੜ-ਮੁੜ ਸੋਚਦੀ ਕਿ ਕਿਉਂ ਹੁਣ ਸਮੇਂ ਦੀ ਹਵਾ ਇੰਨੀ ਬਦਲ ਚੁੱਕੀ ਸੀ ਕਿ ਮੇਰੀ ਹਰ ਚੰਗੀ ਸਲਾਹ ਨੂੰ ਵੀ ਤਰਨ ਨੇ ਆਪਣੇ ਹਉਮੈ ਦੀ ਭੇਟ ਚੜ੍ਹਾ ਮੇਰੀ ਮਾਨਸਿਕਤਾ ਦਾ ਘਾਣ ਕਰਨਾ ਸ਼ੁਰੂ ਕਰ ਦਿੱਤਾ ਸੀ।
ਇਸ ਤਰ੍ਹਾਂ ਗੁਰਬਾਜ਼ ਮੇਰੇ ਤੇ ਤਰਨ ਦੋਵਾਂ ਵਿੱਚ ਉਲਝੇ ਹੋਏ ਰਿਸ਼ਤਿਆਂ ਦੀ ਇੱਕ ਅਣਸੁਲਝੀ ਤੰਦ ਬਣ ਕੇ ਰਹਿ ਗਿਆ। ਉਹਨੇ ਵਕਤ ਦੀ ਨਬਜ਼ ਨੂੰ ਫੜਦੇ ਹੋਏ ਚੁੱਪ ਰਹਿਣਾ ਹੀ ਸਹੀ ਸਮਝਿਆ, ਕਿਉਂਕਿ ਉਹ ਘਰ ਵਿੱਚ ਰਿਸ਼ਤਿਆਂ ਦੀਆਂ ਉਲਝੀਆਂ ਤੰਦਾਂ ਨੂੰ ਹੋਰ ਉਲਝਾਉਣਾ ਨਹੀਂ ਸੀ ਚਾਹੁੰਦਾ। ਮੈਂ ਆਪਣੇ ਆਪ ਨੂੰ ਸਕੂਲ ਦੇ ਬੱਚਿਆਂ ਵਿੱਚ ਰੁੱਝੀ ਰਹਿਣ ਦੀ ਜੱਦੋ-ਜ਼ਹਿਦ ਕਰਦੀ ਰਹਿੰਦੀ। ਹੁਣ ਮੈਂ ਆਪਣੇ ਭੈਣ ਭਰਾਵਾਂ ਦੇ ਮੂੰਹ ਮੋੜਦੇ ਦਿਲਾਂ ਤੋਂ ਅੱਕ ਗਈ ਤੇ ਸੋਚਦੀ ਕਿ ਠੀਕ ਹੀ ਤਾਂ ਹੈ, ਆਖਰ ਕਦੋਂ ਤੱਕ ਉਹ ਮੇਰੀ ਦਖਲਅੰਦਾਜ਼ੀ ਝੱਲਣ ਆਪਣੀ ਜ਼ਿੰਦਗੀ ਵਿੱਚ। ਹੁਣ ਮੈਂ ਉਹਨਾਂ ਬੱਚਿਆਂ ਨੂੰ ਜ਼ਿਆਦਾ ਤਵੱਜੋ ਦਿੰਦੀ ਜਿਹੜੇ ਪੜ੍ਹਾਈ ਵਿੱਚ ਤਾਂ ਬਹੁਤ ਹੁਸ਼ਿਆਰ ਸਨ, ਪਰ ਆਪਣੀਆਂ ਆਰਥਿਕ ਥੋੜਾਂ ਕਾਰਨ ਪੜ੍ਹਾਈ ਵਿੱਚ ਵਿਚਾਲੇ ਛੱਡਣ ਲਈ ਬੇਵੱਸ ਹੋ ਜਾਂਦੇ। ਮੈਂ ਉਹਨਾਂ ਦੀ ਵੇਲੇ ਕੁਵੇਲੇ ਹਮੇਸ਼ਾ ਮਦਦ ਲਈ ਤਿਆਰ ਬਰ ਤਿਆਰ ਰਹਿੰਦੀ। ਉਹਨਾਂ ਬੱਚਿਆਂ ਨੂੰ ਤੇ ਉਹਨਾਂ ਦੇ ਮਾਪਿਆਂ ਨੂੰ ਸਕੂਲ ਤੋਂ ਮੂੰਹ ਨਾ ਮੋੜਨ ਲਈ ਹੱਲਾਸ਼ੇਰੀ ਦਿੰਦੀ। ਮੈਂ ਕਮਜ਼ੋਰ ਬੱਚਿਆਂ ਲਈ ਸਕੂਲ ਵਿੱਚ ਓਵਰਟਾਈਮ ਵੀ ਲਾਉਣ ਲੱਗ ਪਈ ਸਾਂ। ਹੁਣ ਮੈਂ ਤਰਨ ਜਾਂ ਗੁਰਬਾਜ਼ ਨੂੰ ਕੋਈ ਵੀ ਸਲਾਹ ਦੇਣ ਤੋਂ ਪਹਿਲਾਂ ਮੁੜ-ਮੁੜ ਸੋਚਦੀ ਕਿ ਕਿਉਂ ਹੁਣ ਸਮੇਂ ਦੀ ਹਵਾ ਇੰਨੀ ਬਦਲ ਚੁੱਕੀ ਸੀ ਕਿ ਮੇਰੀ ਹਰ ਚੰਗੀ ਸਲਾਹ ਨੂੰ ਵੀ ਤਰਨ ਨੇ ਆਪਣੇ ਹਉਮੈ ਦੀ ਭੇਟ ਚੜ੍ਹਾ ਮੇਰੀ ਮਾਨਸਿਕਤਾ ਦਾ ਘਾਣ ਕਰਨਾ ਸ਼ੁਰੂ ਕਰ ਦਿੱਤਾ ਸੀ। ਹੁਣ ਮੈਂ ਤਰਨ ਜਾਂ ਗੁਰਬਾਜ਼ ਨੂੰ ਕੋਈ ਵੀ ਸਲਾਹ ਦੇਣ ਤੋਂ ਪਹਿਲਾਂ ਮੁੜ-ਮੁੜ ਸੋਚਦੀ, ਕਿਉਂਕਿ ਹੁਣ ਸਮੇਂ ਦੀ ਹਵਾ ਇੰਨੀ ਬਦਲ ਚੁੱਕੀ ਸੀ ਕਿ ਮੇਰੀ ਹਰ ਚੰਗੀ ਸਲਾਹ ਨੂੰ ਵੀ ਤਰਨ ਨੇ ਆਪਣੇ ਹਉਮੈ ਦੀ ਭੇਟ ਚੜ੍ਹਾ ਮੇਰੀ ਮਾਨਸਿਕਤਾ ਦਾ ਘਾਣ ਕਰਨਾ ਸ਼ੁਰੂ ਕਰ ਦਿੱਤਾ ਸੀ। ਤਰਨ ਆਪਣੇ ਆਪ ਨੂੰ ਜ਼ਿੰਦਗੀ ਵਿੱਚ ਸੈੱਟ ਨਾ ਕਰਨ ਦਾ ਦੋਸ਼ ਵੀ ਮੇਰੇ ਸਿਰ ਹੀ ਮੜ੍ਹਦੀ। ਉਹ ਅਕਸਰ ਆਖਦੀ ਕਿ ਜੇਕਰ ਉਹ ਘਰ ਅਤੇ ਰਸੋਈ ਦੇ ਕੰਮਾਂ ਵਿੱਚ ਨਾ ਉਲਝਦੀ ਤਾਂ ਕਿਸੇ ਨਾ ਕਿਸੇ ਸਰਕਾਰੀ ਸਕੂਲ ਵਿੱਚ ਮੇਰੇ ਵਾਂਗੂ ਅਧਿਆਪਕ ਹੁੰਦੀ। ਜਦੋਂ ਕਿ ਸੱਚ ਤਾਂ ਇਹ ਸੀ ਕਿ ਤਰਨ ਨੇ ਕਦੇ ਵੀ ਠੀਕ ਢੰਗ ਨਾਲ ਮਨ ਲਾ ਕੇ ਟੈਸਟ ਦੀ ਤਿਆਰੀ ਹੀ ਨਹੀਂ ਕੀਤੀ। ਜਦੋਂ ਵੀ ਵਿਹਲਾ ਸਮਾਂ ਹੁੰਦਾ, ਉਹ ਫੋਨ ਤੇ ਫੇਸਬੁੱਕ ਵੇਖ ਕੇ ਜਾਂ ਆਪਣੀਆਂ ਸਹੇਲੀਆਂ ਨਾਲ ਗੱਪਾਂ ਮਾਰ ਸਮਾਂ ਗਵਾਉਂਦੀ ਰਹਿੰਦੀ। ਤਰਨ ਦਾ ਬਦਲਿਆ ਰਵੱਈਆ ਵੇਖ ਕੇ ਮੈਂ ਵੀ ਹੁਣ ਆਪਣੀਆਂ ਘਰ ਦੀਆਂ ਜ਼ਿੰਮੇਵਾਰੀਆਂ ਤੋਂ ਸੁਰਖਰੂ ਹੋਣਾ ਚਾਹੁੰਦੀ ਸਾਂ, ਕਿਉਂਕਿ ਹੁਣ ਮੈਨੂੰ ਮੇਰੇ ਵੱਡੀ ਹੋਣ ਦੇ ਹੱਕ ਤੋਂ, ਘਰ ਦੇ ਕੰਮਾਂ ਵਿੱਚ ਸਲਾਹ ਦੇਣ ਦੇ ਹੱਕ ਤੋਂ ਤਰਨ ਵਾਂਝਿਆਂ ਕਰਨ ਤੇ ਤੁਲੀ ਹੋਈ ਸੀ। ਬਦਲਦੇ ਹਾਲਾਤ ਵੇਖ ਹੁਣ ਮੈਂ ਵੀ ਬਦਲਣਾ ਚਾਹੁੰਦੀ ਸਾਂ। ਮੈਂ ਚਾਹੁੰਦੀ ਸਾਂ ਕਿ ਮੈਂ ਵੀ ਘਰ ਵਿੱਚ ਓਨਾ ਕੁ ਹੀ ਖਰਚ ਕਰਾਂ ਜਿੰਨਾ ਕੁ ਇੱਕ ਪੀਜੀ ਵਿੱਚ ਖਰਚ ਆਉਂਦਾ ਹੈ, ਕਿਉਂਕਿ ਇਹ ਤਰਨ ਦੇ ਹੀ ਸ਼ਬਦ ਸਨ, ਜਿੱਥੇ ਬੰਦਾ ਰਹਿੰਦਾ ਹੈ ਰੋਟੀ ਪਾਣੀ ਦਾ ਖਰਚਾ ਤਾਂ ਦੇਣਾ ਹੀ ਪੈਂਦਾ। ਭਾਵੇਂ ਘਰ ਤੇ ਜਿੰਨਾ ਹੱਕ ਗੁਰਬਾਜ਼ ਦਾ ਸੀ ਓਨਾ ਹੀ ਮੇਰਾ ਵੀ ਸੀ, ਪਰ ਤਰਨ ਘਰ ਤੇ ਮੇਰਾ ਤਾਂ ਕੋਈ ਹੱਕ ਹੀ ਨਹੀਂ ਸੀ ਸਮਝਦੀ। ਜੇ ਮੈਂ ਚਾਹੁੰਦੀ ਤਾਂ ਆਪਣੇ ਹਿੱਸੇ ਤੇ ਹੱਕ ਜਤਾ ਤਰਨ ਨੂੰ ਸਬਕ ਸਿਖਾ ਸਕਦੀ ਸਾਂ, ਪਰ ਇੱਥੇ ਵੀ ਮੇਰੇ ਹੱਥ ਬੰਨ੍ਹੇ ਹੋਏ ਸਨ। ਮੈਂ ਭੈਣ ਭਰਾ ਦੇ ਰਿਸ਼ਤੇ ਵਿੱਚ ਗੰਢਾਂ ਨਹੀਂ ਸਾਂ ਬੰਨ੍ਹਣੀਆਂ ਚਾਹੁੰਦੀ ਤੇ ਆਪਣੀ ਦਾਦੀ ਦੇ ਮੂੰਹ ਨੂੰ ਚੁੱਪ ਕਰ ਜਾਂਦੀ। ਆਪਣੀ ਬੇਕਦਰੀ ਹੁੰਦੀ ਵੇਖ ਮੈਂ ਘਰ ਦੇ ਖਰਚਿਆਂ ਤੋਂ ਹੱਥ ਖਿੱਚਣੇ ਸ਼ੁਰੂ ਕਰ ਦਿੱਤੇ। ਤਰਨ ਮੇਰੇ ਲਈ ਹਰ ਵੇਲੇ ਮੱਥੇ ਤਿਉੜੀਆਂ ਪਾਈ ਰੱਖਦੀ।
ਮੈਂ ਸਕੂਲ ਵਿੱਚ ਬੱਚਿਆਂ ਨਾਲ ਖੂਬ ਹੱਸਦੀ ਖੇਡਦੀ, ਪਰ ਘਰ ਵੜਦੇ ਸਾਰ ਹੀ ਮੇਰੇ ਚਿਹਰੇ ਦੀ ਰੌਣਕ ਕਿਧਰੇ ਗੁਆਚ ਜਾਂਦੀ। ਹੁਣ ਤਰਨ ਸ਼ਾਇਦ ਜਾਣਬੁੱਝ ਕੇ ਖੁਸ਼ੀ ਨਾਲ ਕੁਝ ਜ਼ਿਆਦਾ ਹੀ ਮੇਲ-ਜੋਲ ਰੱਖਣ ਲੱਗੀ। ਜਦੋਂ ਕਦੇ ਖੁਸ਼ੀ ਘਰ ਆਉਂਦੀ, ਉਹਦੇ ਅੱਗੇ ਪਿੱਛੇ ਘੁੰਮਦੀ, ਉਹਦੀ ਬਹੁਤ ਆਓ ਭਗਤ ਕਰਦੀ। ਖੁਸ਼ੀ ਵੀ ਤਰਨ ਤਰਨ ਕਰਦੀ ਨਾ ਸਕਦੀ। ਖੁਸ਼ੀ ਤਰਨ ਦੀਆਂ ਬੁਣੀਆਂ ਧੋਖੇ ਤੇ ਮਕਾਰੀ ਦੀਆਂ ਤੰਦਾਂ ਵਿੱਚ ਬੁਰੀ ਤਰ੍ਹਾਂ ਉਲਝ ਗਈ। ਖੁਸ਼ੀ ਦੇ ਵਤੀਰੇ ਨੂੰ ਵੇਖ ਮੈਨੂੰ ਇੰਜ ਮਹਿਸੂਸ ਹੁੰਦਾ ਜਿਵੇਂ ਖੁਸ਼ੀ ਦੇ ਦਿਲ ਵਿੱਚ ਮੇਰੇ ਲਈ ਪਹਿਲਾਂ ਵਰਗੀ ਤੜਫ ਤੇ ਮੋਹ ਮੁਹੱਬਤ ਨਹੀਂ ਰਹੀ। ਖੁਸ਼ੀ ਦਾ ਵਤੀਰਾ ਵੇਖ ਮੈਂ ਪਹਿਲਾਂ ਵਾਂਗੂ ਆਪਣੀ ਮਿਹਨਤ ਦੀ ਕਮਾਈ ਖੁਸ਼ੀ ਤੇ ਲੁਟਾਉਣ ਤੋਂ ਝਿਜਕਣ ਲੱਗੀ, ਕਿਉਂਕਿ ਖੁਸ਼ੀ ਨੂੰ ਹਮੇਸ਼ਾ ਉਦੋਂ ਹੀ ਮੇਰੀ ਯਾਦ ਆਉਂਦੀ ਸੀ ਜਦੋਂ ਪੈਸੇ ਦੀ ਥੁੜ ਖੁਸ਼ੀ ਨੂੰ ਬੇਵਸ ਕਰ ਦਿੰਦੀ। ਮੇਰੇ ਮਨ ਅੰਦਰ ਇੱਕ ਅਜੀਬ ਜਿਹੀ ਖਿੱਚੋਤਾਣ ਲੱਗੀ ਰਹਿੰਦੀ, ਇਹ ਸੋਚ ਕੇ ਕਿ ਖੁਸ਼ੀ ਮੈਨੂੰ ਹਮੇਸ਼ਾ ਇਸਤੇਮਾਲ ਕਰਦੀ ਹੈ। ਉਧਰ ਖੁਸ਼ੀ ਦੇ ਮਨ ਵਿੱਚ ਪਤਾ ਨਹੀਂ ਕਿਹੜੀ ਗੱਲ ਕਦੋਂ ਬਸੇਰਾ ਕਰ ਬੈਠੀ ਸੀ। ਇੱਕ ਦਿਨ ਬੇਬੇ ਨੂੰ ਆਖਣ ਲੱਗੀ, ਦੀਦੀ ਦੀ ਸਰਕਾਰੀ ਨੌਕਰੀ ਹੈ, ਚੜ੍ਹੇ ਮਹੀਨੇ ਇੰਨੀ ਤਨਖਾਹ, ਕਿਹੜਾ ਸਾਰੀ ਖਰਚ ਹੁੰਦੀ ਹੈ ਹਰ ਮਹੀਨੇ, ਪਤਾ ਨਹੀਂ ਕਿੱਥੇ ਬੰਨ੍ਹ ਕੇ ਲੈ ਜਾਣੇ ਐ ਥੱਬੇ ਪੈਸਿਆਂ ਦੇ, ਨਾ ਆਪਣਾ ਘਰ-ਬਾਰ ਨਾ ਬੱਚੇ। ਅਸੀਂ ਤਾਂ ਕਬੀਲਦਾਰੀ ਵੀ ਵੇਖਣੀ ਹੁੰਦੀ ਹੈ, ਬੱਚਿਆਂ ਦੇ ਭਵਿੱਖ ਲਈ ਵੀ ਦੋ ਪੈਸੇ ਜੋੜ ਕੇ ਰੱਖਣੇ ਆ, ਉਹਨਾਂ ਨੂੰ ਪੜ੍ਹਾਉਣਾ, ਲਿਖਾਉਣਾ, ਵਿਆਹੁਣਾ ਤੇ ਸੈੱਟ ਕਰਨਾ, ਪਰ ਦੀਦੀ ਨੂੰ ਕੀ? ਜਦੋਂ ਇਹ ਕੌੜੀਆਂ ਗੱਲਾਂ ਮੈਂ ਸੁਣੀਆਂ ਮੈਨੂੰ ਬਹੁਤ ਤਕਲੀਫ ਹੋਈ, ਪਰ ਸ਼ਾਇਦ ਮੇਰੇ ਨਾਲੋਂ ਵੀ ਵੱਧ ਤਕਲੀਫ ਬੇਬੇ ਨੂੰ ਹੋਈ, ਜਿਹੜੀ ਕੁਝ ਨਾ ਆਖ ਸਕੀ ਤੇ ਹੌਂਕਾ ਭਰ ਕੇ ਅੱਖਾਂ ਨੂੜ ਕੇ ਪੈ ਗਈ। ਉਹਨੇ ਇੰਨੀ ਜ਼ੋਰ ਦੀ ਅੱਖੀਂ ਮੀਚੀਆਂ ਕਿ ਹੰਝੂ ਬੇਵਸ ਹੋ ਉਹਦੀਆਂ ਅੱਖਾਂ ਚੋਂ ਬਾਹਰ ਕਿਰਨ ਲੱਗੇ। ਮੈਂ ਉਹਨਾਂ ਹੰਝੂਆਂ ਨੂੰ ਵੇਖ ਕੇ ਵੀ ਅਣਦੇਖਿਆ ਕਰ ਦਿੱਤਾ ਤੇ ਬੇਬੇ ਨੇ ਚੋਰੀ-ਚੋਰੀ ਚੁੰਨੀ ਦੇ ਲੜ ਵਿੱਚ ਸਾਰੇ ਹੰਝੂ ਸਾਂਭ ਲਏ। ਇਸ ਵਾਰ ਵੀ ਮੈਂ ਆਪਣੇ ਜ਼ਖਮਾਂ ਤੇ ਪਰਦਾ ਪਾਉਣ ਵਿੱਚ ਸਫਲ ਹੋ ਗਈ। ਕਦੇ-ਕਦੇ ਮੇਰਾ ਦਿਲ ਕਰਦਾ ਆਪਣੇ ਦਿਲ ਦੀਆਂ ਗੱਲਾਂ ਕਿਸੇ ਨਾਲ ਸਾਂਝੀਆਂ ਕਰਾਂ ਜਾਂ ਫਿਰ ਕਿਸੇ ਦੇ ਮੋਢੇ ਤੇ ਸਿਰ ਰੱਖ ਕੇ ਜੀ ਭਰ ਕੇ ਰੋਵਾਂ। ਭਾਵੇਂ ਮੇਰੇ ਦੁੱਖ ਸੁਣਨ ਲਈ ਹਾਲੇ ਵੀ ਮੇਰੀ ਬੇਬੇ ਬਖਸ਼ੀਸ਼ ਕੌਰ ਬੈਠੀ ਸੀ, ਪਰ ਮੈਂ ਬੇਬੇ ਦੇ ਦੁੱਖਾਂ ਦੀ ਗਠੜੀ ਵਿੱਚ ਹੋਰ ਦੁੱਖ ਨਹੀਂ ਸੀ ਬੰਨ੍ਹਣਾ ਚਾਹੁੰਦੀ। ਆਪਣੀਆਂ ਖੁਸ਼ਕ ਅੱਖਾਂ ਨਾਲ ਸਭ ਕੁਝ ਵੇਖਦੇ ਹੋਏ ਵੀ ਬੇਬੇ ਲਾਚਾਰ ਸੀ, ਜਿਹੜੀ ਚਾਹੁੰਦੇ ਹੋਏ ਵੀ ਕੁਝ ਨਹੀਂ ਸੀ ਕਰ ਸਕਦੀ। ਮੇਰੇ ਘਰ ਵਸਾਉਣ ਦੀ ਆਸ ਵੀ ਹੁਣ ਬੇਬੇ ਨੂੰ ਮਨ ਦੇ ਮਾਰੂਥਲ ਵਿੱਚ ਰੇਤੇ ਦੀ ਤਰ੍ਹਾਂ ਕਿਰਦੀ ਨਜ਼ਰ ਆ ਰਹੀ ਸੀ। ਬੇਬੇ ਪਿਛਲੇ ਕਈ ਦਿਨਾਂ ਤੋਂ ਬਹੁਤ ਹੀ ਅਜੀਬ ਗੱਲਾਂ ਕਰਨ ਲੱਗੀ। ਇੱਕ ਦਿਨ ਰਾਤ ਨੂੰ ਸੌਣ ਲੱਗੀ ਮੈਨੂੰ ਆਖਣ ਲੱਗੀ, ਮੁਸਕਾਨ ਪੁੱਤ, ਮੇਰੇ ਸਿਰਹਾਣੇ ਕੋਲ ਦੋ ਜੱਗ ਭਰ ਕੇ ਪਾਣੀ ਦੇ ਰੱਖਿਆ ਕਰ, ਰਾਤ ਨੂੰ ਮੈਨੂੰ ਬਹੁਤ ਪਿਆਸ ਲੱਗਦੀ ਹੈ, ਪਰ ਜਦ ਮੈਂ ਪਾਣੀ ਪੀਣ ਲੱਗਦੀ ਹਾਂ ਤਾਂ ਤੇਰਾ ਬਾਬਾ ਮੇਰਾ ਸਾਰਾ ਪਾਣੀ ਚੁੱਕ ਕੇ ਪੀ ਲੈਂਦਾ ਤੇ ਫਿਰ ਹੱਸਦਾ। ਮੈਂ ਉਹਦੀਆਂ ਮਿੰਨਤਾਂ ਕਰਦੀ ਥੱਕ ਜਾਂਦੀ ਹਾਂ ਕਿ ਮੇਰਾ ਮੂੰਹ ਸੁੱਕਿਆ ਪਿਆ, ਮੈਨੂੰ ਪਾਣੀ ਦੀ ਘੁੱਟ ਪੀ ਲੈਣ ਦੇ, ਪਰ ਕਿੱਥੇ ਸੁਣਦਾ ਮੇਰੀ ਪੁੱਤ। ਜੇ ਦੋ ਜੱਗ ਪਾਣੀ ਦੇ ਪਏ ਹੋਣ ਤਾਂ ਇੱਕ ਜੱਗ ਦਾ ਪਾਣੀ ਜੇ ਉਹ ਪੀਂਦਾ ਤਾਂ ਦੂਜੇ ਦਾ ਮੇਰੇ ਜੋਗਾ ਬਚਿਆ ਰਿਹਾ ਕਰੂ। ਬੇਬੇ ਦੀਆਂ ਗੱਲਾਂ ਸੁਣ ਮੈਨੂੰ ਬਹੁਤ ਹਾਸਾ ਆਉਂਦਾ ਤੇ ਮੈਂ ਪੁੱਛ ਬੈਠਦੀ, ਬੇਬੇ ਕਾਹਦੇ ਤੇ ਆਉਂਦਾ ਸਾਡਾ ਬਾਬਾ? ਨਾਲੇ ਹੁਣ ਕਿਹੋ ਜਿਹਾ ਲੱਗਦਾ, ਜਵਾਨ ਕਿ ਉਹ ਵੀ ਤੇਰੇ ਵਾਂਗੂ ਬੁੱਢਾ ਹੋ ਗਿਆ?
ਮੇਰੀਆਂ ਗੱਲਾਂ ਸੁਣ ਬੇਬੇ ਦੇ ਚਿਹਰੇ ਤੇ ਰੌਣਕ ਫਿਰ ਜਾਂਦੀ। ਉਹ ਹੱਸਦੀ ਹੱਸਦੀ ਆਖਦੀ, ਪੁੱਤ ਉਹ ਤਾਂ ਉਹੋ ਜਿਹਾ ਹੀ ਪਿਆ, ਉਹਦੇ 'ਚ ਪੂਰਾ ਫਰਕ ਨਹੀਂ ਆਇਆ। ਨਾਲੇ ਗੁਲਾਬੀ ਰੰਗ ਦੀ ਪੱਗ ਬੰਨ੍ਹ ਕੇ ਆਉਂਦਾ ਤੁਰਲੇ ਵਾਲੀ। ਮੈਨੂੰ ਵੀ ਕਹਿੰਦਾ ਚੱਲ ਚੱਲੀਏ। ਮੈਂ ਕਿਹਾ ਮੈਂ ਨਹੀਂ ਜਾਂਦੀ ਹਾਲੇ ਤੱਕ, ਜਦ ਤੱਕ ਮੇਰੀ ਮੁਸਕਾਨ ਆਪਣੇ ਘਰ ਨਹੀਂ ਜਾਂਦੀ। ਲੈ ਪੁੱਤ, ਤੈਨੂੰ ਛੱਡ ਕੇ ਭਲਾ ਮੈਂ ਕਿੰਜ ਤੁਰ ਜਾਂ ਤੇਰੇ ਬਾਬੇ ਨਾਲ? ਨਾਲੇ ਜਦ ਮੈਨੂੰ ਲੋੜ ਤੀ ਉਹਦੀ, ਉਦੋਂ ਤਾਂ ਆਪ ਤੁਰ ਗਿਆ ਮੈਨੂੰ ਛੱਡ ਕੇ, ਹੁਣ ਮੈਨੂੰ ਲੈਣ ਆਉਂਦਾ ਬੁੱਢੇ ਬਾਰੇ। ਬੇਬੇ ਹੁਣ ਦਿਨ ਬ ਦਿਨ ਜ਼ਿਆਦਾ ਹੀ ਕਮਜ਼ੋਰ ਹੁੰਦੀ ਜਾ ਰਹੀ ਸੀ। ਕਦੇ ਰੋਟੀ ਦੀ ਬੁਰਕੀ ਖਾ ਲੈਂਦੀ, ਕਦੇ ਨਾ ਵੀ ਖਾਂਦੀ। ਉਹ ਪਤਾ ਨਹੀਂ ਕਿੱਥੋਂ ਕਿੱਥੋਂ ਗੱਲਾਂ ਕੱਢ ਕੇ ਬਹਿ ਜਾਂਦੀ, ਕੱਲੀਓਂ ਬੋਲਦੀ ਰਹਿੰਦੀ। ਉਹਨਾਂ ਬੰਦਿਆਂ ਦੀਆਂ ਗੱਲਾਂ ਵੀ ਕਰਨ ਲੱਗਦੀ ਜਿਨ੍ਹਾਂ ਦੇ ਨਾਂ ਵੀ ਮੈਂ ਤੇ ਗੁਰਬਾਜ਼ ਨੇ ਕਦੇ ਨਹੀਂ ਸਨ ਸੁਣੇ। ਉਹ ਮੇਰੀ ਮਾਂ ਕੁਲਜੀਤ ਤੇ ਮੇਰੇ ਪਿਓ ਗੁਰਬਖਸ਼ ਨੂੰ ਵੀ ਬਹੁਤ ਚੇਤੇ ਕਰਦੀ। ਉਹ ਅੱਧੀ ਅੱਧੀ ਰਾਤ ਨੂੰ ਉੱਠ ਬੈਠਦੀ ਤੇ ਆਖਦੀ, ਮੈਨੂੰ ਮੇਰੀ ਗੱਡੀ ਲੈਣ ਆ ਗਈ। ਕਦੇ ਕਦੇ ਉਹ ਬੱਚਿਆਂ ਵਾਂਗੂ ਅੜੀ ਕਰਦੀ, ਮੈਂ ਨਹੀਂ ਜਾਣਾ ਤੁਹਾਡੇ ਨਾਲ, ਜਾਓ ਜਿੱਥੋਂ ਆਏ, ਵਾਪਸ ਭੱਜੋ। ਫਿਰ ਚੀਕਾਂ ਮਾਰਨ ਲੱਗਦੀ। ਜਦੋਂ ਇਲਾਜ ਲਈ ਮੈਂ ਬੇਬੇ ਨੂੰ ਹਸਪਤਾਲ ਲੈ ਕੇ ਗਈ, ਮੈਂ ਡਾਕਟਰ ਦੀ ਸਲਾਹ ਨਾਲ ਉਹਨੂੰ ਹਸਪਤਾਲ ਐਡਮਿਟ ਕਰਵਾਉਣ ਬਾਰੇ ਸੋਚਿਆ, ਪਰ ਬੇਬੇ ਨਾ ਮੰਨੀ। ਉਹ ਬੱਚਿਆਂ ਵਾਂਗੂ ਜ਼ਿੱਦ ਕਰਦੀ ਹੋਈ ਆਖਣ ਲੱਗੀ, ਜੇ ਮੈਂ ਮਰਨਾ ਹੀ ਹੈ ਤਾਂ ਆਪਣੇ ਘਰ ਮਰਾਂਗੀ, ਆਪਣੀ ਛੱਤ ਹੇਠ, ਜਿੱਥੇ ਸਾਰੀ ਉਮਰ ਕੱਢ ਦਿੱਤੀ। ਡਾਕਟਰਾਂ ਦੇ ਹੱਥਾਂ 'ਚ ਮਰਨਾ ਮੈਨੂੰ ਮਨਜ਼ੂਰ ਨਹੀਂ। ਇੱਥੇ ਤਾਂ ਜੇ ਮੈਂ 2 ਦਿਨ ਜਿਉਣਾ ਵੀ, ਉਹ ਵੀ ਨਹੀਂ ਜੀ ਹੋਣਾ। ਬੇਬੇ ਦੀ ਅੜੀ ਵੇਖ ਮੈਨੂੰ ਮੰਨਣਾ ਪਿਆ। ਮੈਂ ਬੇਬੇ ਨੂੰ ਘਰ ਲੈ ਆਈ। ਮੈਂ ਡਾਕਟਰ ਦੀਆਂ ਲਿਖੀਆਂ ਜ਼ਰੂਰੀ ਦਵਾਈਆਂ ਸਮੇਂ ਸਿਰ ਦੇਣਾ ਨਾ ਭੁੱਲਦੀ। ਕੁਝ ਦਿਨਾਂ ਦੀ ਸਕੂਲੋਂ ਵੀ ਛੁੱਟੀ ਲੈ ਲਈ ਸੀ। ਮੈਂ ਚਾਹੁੰਦੀ ਸਾਂ ਕਿ ਹੁਣ ਮੈਂ ਵੱਧ ਤੋਂ ਵੱਧ ਸਮਾਂ ਆਪਣੀ ਬੇਬੇ ਕੋਲ ਗੁਜ਼ਾਰਾਂ, ਕਿਉਂਕਿ ਮੈਨੂੰ ਮਹਿਸੂਸ ਹੋ ਰਿਹਾ ਸੀ ਕਿ ਬੇਬੇ ਸਾਡੇ ਕੋਲ ਥੋੜ੍ਹੇ ਹੀ ਦਿਨ ਦੀ ਪ੍ਰਾਹੁਣੀ ਹੈ। 2 ਕੁ ਦਿਨ ਮਗਰੋਂ ਅੱਧੀ ਕੁ ਰਾਤ ਬੇਬੇ ਦਾ ਘੰਡ ਵੱਜਣ ਲੱਗਿਆ। ਉਹ ਪਿਛਲੇ ਕਈ ਦਿਨਾਂ ਤੋਂ ਤੰਗ ਸੀ, ਪਰ ਇਹ ਨਹੀਂ ਸੀ ਪਤਾ ਕਿ ਉਹਨੂੰ ਜਾਣ ਦੀ ਕਾਹਲੀ ਪਈ ਹੋਈ ਹੈ। ਮੈਂ ਪਹਿਲਾਂ ਕਦੀ ਕੋਈ ਮਰਦਾ ਹੋਇਆ ਬੰਦਾ ਨਹੀਂ ਸੀ ਵੇਖਿਆ, ਸਿਵਾਏ ਆਪਣੇ ਪਿਓ ਦੇ, ਪਰ ਉਹ ਵੀ PGI ਵਿੱਚ। ਮੈਨੂੰ ਕਮਰੇ ਤੋਂ ਬਾਹਰ ਹੀ ਆਪਣੇ ਪਿਓ ਦੀ ਮੌਤ ਦੀ ਖਬਰ ਮਿਲੀ ਸੀ। ਹੁਣ ਮੇਰੀ ਬੇਬੇ ਤਾਂ ਮੇਰੇ ਸਾਹਮਣੇ ਸੀ। ਇੱਕ ਵਾਰ ਤਾਂ ਮੈਨੂੰ ਇੰਜ ਲੱਗਿਆ ਜਿਵੇਂ ਮੇਰੀ ਬੇਬੇ ਘਰਾੜੇ ਮਾਰ ਰਹੀ ਹੋਵੇ। ਮੈਂ ਸੋਚਿਆ ਕਿ ਬੇਬੇ ਨੂੰ ਅੱਜ ਨੀਂਦ ਨੇ ਪੂਰਾ ਘੇਰਾ ਪਾਇਆ ਹੋਇਆ, ਪਰ ਮੈਨੂੰ ਇਹ ਨਹੀਂ ਸੀ ਪਤਾ ਕਿ ਇਹ ਘੇਰਾ ਤਾਂ ਮੌਤ ਦਾ ਹੈ। ਮੈਂ ਬੇਬੇ ਨੂੰ ਆਵਾਜ਼ ਮਾਰੀ। ਜਦ ਵੇਖਿਆ ਕਿ ਬੇਬੇ ਨਾ ਹੀ ਅੱਖ ਪੱਟਦੀ ਏ ਤੇ ਨਾ ਹੀ ਮੇਰਾ ਕੋਈ ਜਵਾਬ ਦਿੰਦੀ ਏ, ਤਾਂ ਮੈਂ ਭੱਜ ਕੇ ਗੁਰਬਾਜ਼ ਦਾ ਬੂਹਾ ਖੜਕਾਇਆ। ਜਦੋਂ ਮੁੜ ਕਮਰੇ ਵਿੱਚ ਆ ਕੇ ਵੇਖਿਆ, ਉਹਦੇ ਸੰਘ ਚੋਂ ਨਿਕਲਣ ਵਾਲੀ ਆਵਾਜ਼ ਵੀ ਜਿਵੇਂ ਸੰਘ ਵਿੱਚ ਹੀ ਅੜ ਗਈ ਹੋਵੇ। ਮੈਂ ਬੇਬੇ ਦੇ ਉੱਪਰ ਹੀ ਢੇਰੀ ਹੋ ਗਈ ਤੇ ਮੇਰੀਆਂ ਅੱਖਾਂ ਚੋਂ ਅੱਥਰੂ ਲਗਾਤਾਰ ਵਹਿਣ ਲੱਗੇ। ਮੇਰੇ ਹਟਕੋਰਿਆਂ ਦੀ ਆਵਾਜ਼ ਸੁਣ ਜਦੋਂ ਤਰਨ ਕਮਰੇ ਵਿੱਚ ਆਈ ਤਾਂ ਵੇਖਦੀ ਹੀ ਰਹਿ ਗਈ ਕਿ ਜਿਹੜੀ ਬੇਬੇ ਰਾਤੀਂ ਬੜੀਆਂ ਸੋਹਣੀਆਂ ਗੱਲਾਂ ਕਰ ਰਹੀ ਸੀ, ਉਹਨੇ ਹੁਣ ਸਦਾ ਲਈ ਚੁੱਪ ਵੱਟ ਲਈ। ਅੱਜ ਮੈਨੂੰ ਇੰਜ ਲੱਗਿਆ ਜਿਵੇਂ ਬੇਬੇ ਨਾਲ ਹੀ ਮੇਰੀ ਦੁਨੀਆ ਵੀ ਖਤਮ ਹੋ ਗਈ। ਮੇਰੀਆਂ ਸਾਂਝਾਂ ਦਾ ਸੰਸਾਰ ਸਿਵਿਆਂ ਦੀ ਰਾਖ ਵਿੱਚ ਤਬਦੀਲ ਹੋ ਗਿਆ। ਇੱਕੋ ਸਾਕ ਤਾਂ ਬਚਿਆ ਸੀ ਮੇਰੇ ਕੋਲ, ਜਿਸ ਨਾਲ ਮੈਂ ਆਪਣਾ ਢਿੱਡ ਫਰੋਲਦੀ ਸਾਂ।
ਇੱਕ ਉਹੀ ਤਾਂ ਸੀ ਜਿਸ ਦੀਆਂ ਅੱਖਾਂ ਮੇਰੇ ਚਿਹਰੇ ਤੇ ਹਮੇਸ਼ਾ ਖੁਸ਼ੀਆਂ ਭਾਲਦੀਆਂ ਸਨ। ਹੁਣ ਕਿਸੇ ਨੂੰ ਕੀ ਫਰਕ ਪੈਣਾ ਮੇਰੇ ਘਰ ਹੋਣ ਜਾਂ ਨਾ ਹੋਣ ਦਾ? ਹੁਣ ਕਿਹਨੇ ਕਹਿਣਾ, ਧੀਏ ਸੌਂ ਜਾ, ਸਵੇਰੇ ਵੀ ਛੇਤੀ ਉੱਠਣਾ ਡਿਊਟੀ ਜਾਣ ਲਈ। ਮੈਂ ਰੋਜ਼ ਰਾਤ ਨੂੰ ਬੇਬੇ ਨੂੰ ਯਾਦ ਕਰਦੀ ਕਰਦੀ ਸੌਂ ਜਾਂਦੀ। ਮੈਂ ਅੰਦਰ ਹੀ ਅੰਦਰ ਹੋਰ ਘੁੱਟਣ ਲੱਗੀ, ਕਿਉਂਕਿ ਘਰ ਵਿੱਚ ਕਿਸੇ ਕੋਲ ਵੀ ਵਿਹਲ ਨਹੀਂ ਸੀ ਮੇਰੇ ਦਿਲ ਦੀਆਂ ਸੁਣਨ ਦੀ। ਜੇਕਰ ਮੇਰਾ ਭਤੀਜਾ ਸ਼ਾਨੂ ਮੇਰੇ ਕੋਲ ਆਉਂਦਾ ਤਾਂ ਤਰਨ ਝੱਟ ਉੱਥੋਂ ਲੈ ਜਾਂਦੀ, ਇਹ ਆਖ ਕੇ, ਚੱਲ ਤੈਨੂੰ ਪੜ੍ਹਾਵਾਂ, ਤੇਰਾ ਕੱਲ੍ਹ ਨੂੰ ਟੈਸਟ ਵੀ ਹੈ। ਭਾਵੇਂ ਮੈਂ ਅਕਸਰ ਆਖਦੀ, ਸ਼ਾਨੂ ਬੈਗ ਲਿਆ, ਮੈਂ ਪੜ੍ਹਾਵਾਂ ਤੈਨੂੰ। ਤਰਨ ਆਖਦੀ, ਨਹੀਂ ਦੀਦੀ, ਮੈਂ ਆਪ ਹੀ ਪੜ੍ਹਾਵਾਂਗੀ, ਮੈਨੂੰ ਤਸੱਲੀ ਨਹੀਂ ਹੁੰਦੀ ਜਦੋਂ ਤੱਕ ਮੈਂ ਆਪ ਨਹੀਂ ਪੜ੍ਹਾਉਂਦੀ। ਹੁਣ ਤਾਂ ਸ਼ਾਨੂ ਸਕੂਲ ਵੀ ਸਕੂਲ ਵੈਨ ਵਿੱਚ ਹੀ ਜਾਣ ਲੱਗਿਆ, ਭਾਵੇਂ ਪਹਿਲਾਂ ਮੇਰੇ ਨਾਲ ਹੀ ਸਕੂਲ ਜਾਂਦਾ ਸੀ, ਪਰ ਤਰਨ ਨੇ ਆਪਣੀ ਜ਼ਿੱਦ ਪੁਗਾਈ ਉਸ ਲਈ ਸਕੂਲ ਵੈਨ ਲਗਵਾ ਕੇ। ਹੁਣ ਸ਼ਾਨੂ ਸਵੇਰੇ ਸਾਝਰੇ ਤਿਆਰ ਹੋ ਕੇ ਘਰ ਦੇ ਗੇਟ ਮੂਹਰੇ ਖੜ੍ਹਾ ਵੈਨ ਦੀ ਉਡੀਕ ਕਰਦਾ ਰਹਿੰਦਾ। ਬਾਕੀ ਅਗਲੇ ਅੰਕ ਵਿੱਚ।